ਅੱਜ ਮੇਰਾ 12ਵੀਂ ਕਲਾਸ ਦਾ ਰਿਜ਼ਲਟ ਆਉਣਾ ਸੀ। ਮੇਰੇ ਮਨ ਵਿੱਚ ਬੜਾ ਚਾਅ ਸੀ ਕਿਉਂਕਿ ਮੈਂ ਪੜ੍ਹਾਈ 'ਚ ਬੜਾ ਹੁਸ਼ਿਆਰ ਸੀ। ਮੇਰੇ ਮਨ ਵਿੱਚ ਇਹ ਚਾਅ ਸੀ ਕਿ ਜ਼ਰੂਰ ਮੇਰੀ ਕੋਈ ਪੋਜੀਸ਼ਨ ਆਵੇਗੀ ਕਿਉਂਕਿ ਮੈਂ ਬੜੀ ਮਿਹਨਤ ਕੀਤੀ ਸੀ। ਇਸ ਕਰਕੇ ਮੈਂ ਘਰ ਵਿੱਚ ਬੜਾ ਖੁਸ਼ੀ-ਖੁਸ਼ੀ ਰੋਟੀ ਖਾ ਕੇ ਸਕੂਲ ਵੱਲ ਨੂੰ ਨਿਕਲ ਗਿਆ। ਜਦੋਂ ਮੈਂ ਸਕੂਲ ਜਾਂਦਾ ਸੀ ਤਾਂ ਮੰਮੀ ਨੇ ਵੀ ਮੇਰੇ 'ਤੇ ਪੂਰਾ ਕੌਨਫੀਡੈਂਸ ਦਿਖਾਇਆ। ਮੰਮੀ ਕਹਿਣ ਲੱਗੀ ਕਿ ਮੈਨੂੰ ਪੱਕਾ ਪਤਾ ਕਿ ਤੇਰੀ ਜ਼ਰੂਰ ਕੋਈ ਪੋਜੀਸ਼ਨ ਆਊਗੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਘਰ ਆ ਕੇ ਤੁਹਾਨੂੰ ਪਾਰਟੀ ਦਊਂਗਾ। ਇਸ ਤਰ੍ਹਾਂ ਹੱਸਦਾ ਹੱਸਦਾ ਮੈਂ ਸਕੂਲ ਚਲਾ ਗਿਆ ਤੇ ਜਦੋਂ ਮੈਂ ਸਕੂਲ ਪਹੁੰਚਿਆ ਤਾਂ ਸਾਡੇ ਪ੍ਰਿੰਸੀਪਲ ਸਰ ਉੱਥੇ ਪਹਿਲਾਂ ਹੀ ਮੌਜੂਦ ਸੀ ਤੇ ਮੈਂ ਆਪਣੇ ਸਕੂਲ ਦੇ ਕੰਪਿਊਟਰ 'ਤੇ ਆਪਣਾ ਰਿਜ਼ਲਟ ਵੇਖਣਾ ਚਾਹੁੰਦਾ ਸੀ ਕਿਉਂਕਿ ਮੈਨੂੰ ਆਪਣੇ 'ਤੇ ਬੜਾ ਮਾਣ ਸੀ ਕਿ ਮੇਰੀ ਪੋਜੀਸ਼ਨ ਤਾਂ ਆਉਣੀ ਹੀ ਆ। ਸਾਰੇ ਵਿਦਿਆਰਥੀ ਸਕੂਲ ਪਹੁੰਚ ਚੁੱਕੇ ਸੀ। ਜਦੋਂ ਹੀ ਸਾਰੇ ਰਿਜ਼ਲਟ ਪਤਾ ਕਰਨ ਲੱਗੇ ਤਾਂ ਮੈਂ ਵੀ ਆਪਣਾ ਰਿਜ਼ਲਟ ਵੇਖਿਆ। ਜੋ ਮੈਂ ਚਾਹੁੰਦਾ ਸੀ ਉਹੀ ਹੋਇਆ। ਮੇਰੀ ਫਸਟ ਪੋਜੀਸ਼ਨ ਆਈ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਸਾਰੇ ਵਿਦਿਆਰਥੀ ਮੈਨੂੰ ਵਧਾਈਆਂ ਦੇ ਰਹੇ ਸੀ ਤੇ ਟੀਚਰ ਵੀ ਮੈਨੂੰ ਵਾਹ ਵਾਹ ਕਹਿ ਰਹੇ ਸੀ। ਜਦੋਂ ਮੈਂ ਇਹ ਸਭ ਆਪਣੇ ਘਰ ਆ ਕੇ ਦੱਸਿਆ ਤਾਂ ਸਾਰੇ ਪਰਿਵਾਰ ਦੇ ਜੀਅ ਖੁਸ਼ੀ ਨਾਲ ਝੂਮ ਉੱਠੇ ਤੇ ਮੰਮੀ ਨੇ ਤਾਂ ਉਸ ਦਿਨ ਮਿੱਠੀਆਂ ਸੇਵੀਆਂ ਵੀ ਬਣਾਈਆਂ ਕਿਉਂਕਿ ਸਾਰਾ ਪਰਿਵਾਰ ਮੇਰੀ ਫਸਟ ਪੋਜੀਸ਼ਨ ਆਉਣ 'ਤੇ ਬੜਾ ਹੀ ਖੁਸ਼ ਸੀ। ਹੁਣ ਘਰ ਵਿੱਚ ਇਹੀ ਗੱਲਾਂ ਚੱਲ ਰਹੀਆਂ ਸੀ ਕਿ ਵਿੱਕੀ ਨੇ ਕਿਹੜੇ ਕਾਲਜ ਵਿੱਚ ਦਾਖਲਾ ਲੈਣਾ ਆ। ਮੇਰੀ ਛੋਟੀ ਭੈਣ ਮੈਨੂੰ ਕਹਿਣ ਲੱਗੀ ਕਿ ਵੀਰੇ, ਮੈਂ ਵੀ ਤੇਰੇ ਕਾਲਜ ਵਿੱਚ ਐਡਮਿਸ਼ਨ ਲਊਂਗੀ। ਮੰਮੀ ਹੱਸਣ ਲੱਗੀ ਤੇ ਕਹਿਣ ਲੱਗੀ, ਕਮਲੀਏ, ਤੂੰ ਤਾਂ ਅਜੇ ਛੋਟੀ ਆ, ਤੂੰ ਅਜੇ ਸਕੂਲ ਵਿੱਚ ਪੜ੍ਹਾਈ ਕਰ, ਕਾਲਜ ਵਿੱਚ ਵੱਡੀਆਂ ਕਲਾਸਾਂ 'ਚ ਜਾ ਕੇ ਪੜ੍ਹਾਈ ਕਰਨੀ ਪੈਂਦੀ ਆ। ਮੇਰੀ ਭੈਣ ਮੇਰੇ ਨਾਲੋਂ ਛੋਟੀ ਸੀ, ਜਿਸ ਕਰਕੇ ਉਹ ਵੀ ਘਰ ਵਿੱਚ ਸਾਰਿਆਂ ਦੀ ਬੜੀ ਲਾਡਲੀ ਸੀ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ। ਡੈਡੀ ਮੈਨੂੰ ਕਹਿਣ ਲੱਗੇ ਕਿ ਆਪਾਂ ਕੱਲ੍ਹ ਹੀ ਤੇਰਾ ਕਿਸੇ ਵਧੀਆ ਕਾਲਜ ਵਿੱਚ ਦਾਖਲਾ ਕਰਵਾ ਦਿੰਨੇ ਆ। ਅਗਲੇ ਹੀ ਦਿਨ ਮੈਂ ਕਿਸੇ ਸ਼ਹਿਰ ਵਿੱਚ ਮੁੰਡਿਆਂ ਨਾਲ ਕਾਲਜ ਦਾ ਪਤਾ ਕਰਨ ਚਲਿਆ ਗਿਆ। ਜਦੋਂ ਅਸੀਂ ਉਸ ਕਾਲਜ ਵਿੱਚ ਪਹੁੰਚੇ ਤਾਂ ਉੱਥੇ ਬੜਾ ਰਸ਼ ਸੀ। ਇੱਦਾਂ ਲੱਗਦਾ ਸੀ ਜਿਵੇਂ ਸਾਰੇ ਮੁੰਡੇ ਕੁੜੀਆਂ ਇੱਥੇ ਹੀ ਪੜ੍ਹਦੇ ਨੇ। ਮੈਂ ਆਪਣੇ ਡੈਡੀ ਨੂੰ ਘਰ ਆ ਕੇ ਆਖਿਆ ਕਿ ਮੈਂ ਉਸੇ ਕਾਲਜ ਵਿੱਚ ਸਟੱਡੀ ਕਰਨ ਲੱਗਣਾ ਕਿਉਂਕਿ ਮੇਰੇ ਸਾਰੇ ਦੋਸਤ ਵੀ ਉਸੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਰਹੇ ਸੀ। ਡੈਡੀ ਮੈਨੂੰ ਕਹਿਣ ਲੱਗਿਆ, ਨਹੀਂ ਪੁੱਤ, ਇਹ ਕਾਲਜ ਥੋੜ੍ਹਾ ਚੱਕਵਾਂ ਜਿਹਾ, ਮੈਂ ਤੈਨੂੰ ਇੱਥੇ ਨਹੀਂ ਲੱਗਣ ਦੇਣਾ। ਪਰ ਮੈਂ ਨਾ ਮੰਨਿਆ। ਡੈਡੀ ਨੇ ਮੈਨੂੰ ਬਹੁਤ ਮਨ੍ਹਾ ਕੀਤਾ। ਮੈਂ ਡੈਡੀ ਨੂੰ ਕਿਹਾ ਕਿ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਆ? ਡੈਡੀ ਕਹਿਣ ਲੱਗਿਆ, ਤੇਰੇ 'ਤੇ ਵਿਸ਼ਵਾਸ ਹੈ, ਪਰ ਅੱਜ ਕੱਲ੍ਹ ਦੇ ਹਾਲਾਤਾਂ 'ਤੇ ਵਿਸ਼ਵਾਸ ਨਹੀਂ ਆ। ਉੱਥੋਂ ਦੇ ਮੁੰਡੇ ਬੜਾ ਕੁਝ ਕਰਦੇ ਨੇ, ਮੈਂ ਸੁਣਿਆ ਏ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਸਕੂਲ ਵਿੱਚ ਵੀ ਮੁੰਡੇ ਬੜਾ ਕੁਝ ਕਰਦੇ ਸੀ, ਪਰ ਤੁਹਾਡਾ ਮੁੰਡਾ ਤਾਂ ਹਮੇਸ਼ਾ ਸਹੀ ਰਿਹਾ ਨਾ, ਤੁਸੀਂ ਐਵੇਂ ਇੱਦਾਂ ਦੀਆਂ ਗੱਲਾਂ ਨਾ ਕਰੋ। ਡੈਡੀ ਨੂੰ ਮੇਰੇ 'ਤੇ ਬੜਾ ਵਿਸ਼ਵਾਸ ਸੀ। ਡੈਡੀ ਕਹਿਣ ਲੱਗੇ, ਚੱਲ ਠੀਕ ਆ, ਜਿੱਦਾਂ ਤੇਰੀ ਮਰਜ਼ੀ। ਮੈਂ ਆਪਣੀ ਜਿੱਦ ਅੱਗੇ ਡੈਡੀ ਨੂੰ ਹਰਾ ਹੀ ਲਿਆ ਤੇ ਮੈਂ ਬੜਾ ਖੁਸ਼ ਸੀ ਕਿਉਂਕਿ ਮੇਰੇ ਸਾਰੇ ਦੋਸਤ ਵੀ ਉਸੇ ਕਾਲਜ 'ਚ ਐਡਮਿਸ਼ਨ ਲੈ ਰਹੇ ਸੀ।
ਅਸੀਂ ਸਾਰੇ ਦੋਸਤਾਂ ਨੇ ਜਾ ਕੇ ਉਸ ਕਾਲਜ ਵਿੱਚ ਐਡਮਿਸ਼ਨ ਕਰਵਾ ਲਈ। ਹੁਣ ਮੈਂ ਨਵਾਂ-ਨਵਾਂ ਕਾਲਜ ਦੇ ਵਿੱਚ ਜਾਣ ਲੱਗਾ ਸੀ। ਮੈਂ ਤਾਂ ਘਰਦਿਆਂ ਨਾਲ ਇਹ ਵੀ ਜਿੱਦ ਕੀਤੀ ਕਿ ਮੈਨੂੰ ਕੱਪੜੇ ਦਵਾ ਕੇ ਲੈ ਕੇ ਆਓ। ਡੈਡੀ ਮੈਨੂੰ ਨਵੇਂ ਕੱਪੜੇ ਦਵਾ ਕੇ ਲੈ ਕੇ ਆਇਆ। ਹੁਣ ਮੈਂ ਕਾਲਜ ਜਾਣਾ ਸਟਾਰਟ ਕਰ ਦਿੱਤਾ। ਜਿਸ ਦਿਨ ਮੈਂ ਪਹਿਲੇ ਦਿਨ ਕਾਲਜ ਗਿਆ ਸੀ ਤਾਂ ਮੰਮੀ ਮੈਨੂੰ ਕਹਿਣ ਲੱਗੀ, ਵੇਖ ਵਿੱਕੀ, ਤੈਨੂੰ ਪਤਾ ਅੱਜ ਕੱਲ੍ਹ ਹਾਲਾਤ ਬੜੇ ਮਾੜੇ ਨੇ, ਪੁੱਤ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਪਹਿਲਾਂ ਤੂੰ ਸਕੂਲ ਵਿੱਚ ਪੜ੍ਹਦਾ ਸੀ, ਸਾਨੂੰ ਇੰਨੀ ਫਿਕਰ ਨਹੀਂ ਸੀ, ਪਰ ਹੁਣ ਤੂੰ ਕਾਲਜ 'ਚ ਜਾਣ ਲੱਗ ਪਿਆ, ਤੂੰ ਵੱਡਾ ਹੋ ਗਿਆ, ਇਸ ਕਰਕੇ ਸਾਨੂੰ ਬੜੀ ਫਿਕਰ ਰਹਿੰਦੀ ਆ। ਪੁੱਤ ਧਿਆਨ ਨਾਲ ਜਿੱਦਾਂ ਪਹਿਲਾਂ ਪੜ੍ਹਾਈ ਕਰਦਾ ਸੀ ਉਸ ਤਰ੍ਹਾਂ ਹੀ ਕਰੀਂ। ਮੈਂ ਆਪਣੀ ਮਾਂ ਨੂੰ ਕਿਹਾ, ਮਾਂ ਤੇਰਾ ਪੁੱਤ ਪਹਿਲਾਂ ਵੀ ਇੱਦਾਂ ਦਾ ਸੀ ਤੇ ਹੁਣ ਵੀ ਇੱਦਾਂ ਦਾ ਹੀ ਰਹੂਗਾ, ਤੂੰ ਫਿਕਰ ਨਾ ਕਰ। ਮੰਮੀ ਕਹਿਣ ਲੱਗੀ, ਉਹ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ ਏ, ਪਰ ਫਿਰ ਵੀ ਮਾਂ ਹੋਣ ਦੇ ਨਾਤੇ ਮੇਰਾ ਦਿਲ ਜਿਹਾ ਡਰਦਾ, ਇਸ ਕਰਕੇ ਤੈਨੂੰ ਸਮਝਾ ਰਹੀ ਸੀ। ਮੈਂ ਕਿਹਾ, ਠੀਕ ਆ ਮਾਂ, ਹੁਣ ਮੈਂ ਚੱਲਿਆ। ਜਦੋਂ ਮੈਂ ਪਹਿਲੇ ਦਿਨ ਕਾਲਜ ਵਿੱਚ ਗਿਆ ਤਾਂ ਮੈਂ ਵੇਖਿਆ ਕਿ ਉੱਥੇ ਪੜ੍ਹਾਈ ਘੱਟ ਤੇ ਅਵਾਰਾਗਰਦੀ ਜ਼ਿਆਦਾ ਹੁੰਦੀ ਸੀ। ਕੁੜੀਆਂ ਵੀ ਇੱਦਾਂ ਦੀਆਂ ਹੀ ਸੀ। ਹੌਲੀ-ਹੌਲੀ ਮੈਂ ਵੀ ਉਸੇ ਮਾਹੌਲ ਵਿੱਚ ਢਲਣਾ ਸ਼ੁਰੂ ਕਰ ਦਿੱਤਾ। ਪਹਿਲਾਂ-ਪਹਿਲਾਂ ਮੈਂ ਬੜੀ ਪੜ੍ਹਾਈ ਕਰਦਾ ਸੀ, ਪਰ ਉੱਥੇ ਸਾਰੇ ਵੇਖ ਕੇ ਮੇਰਾ ਬੜਾ ਮਜ਼ਾਕ ਬਣਾਉਂਦੇ ਸੀ ਕਿ ਇਹ ਤਾਂ ਬੜਾ ਪੜ੍ਹਾਕੂ ਮੁੰਡਾ ਆ। ਮੈਨੂੰ ਇਸ ਗੱਲ ਦੀ ਥੋੜ੍ਹੀ ਸ਼ਰਮਿੰਦਗੀ ਜਿਹੀ ਮਹਿਸੂਸ ਹੋਣ ਲੱਗ ਗਈ ਸੀ। ਇਸ ਕਰਕੇ ਮੈਂ ਵੀ ਉਹਨਾਂ ਵਾਂਗ ਸੱਜਣ ਧਜਣ ਵੱਲ ਜ਼ਿਆਦਾ ਧਿਆਨ ਦੇਣ ਲੱਗਾ। ਕਾਲਜ ਜਾਣਾ ਤੇ ਲੈਕਚਰ ਬੰਕ ਮਾਰਨਾ, ਇਹ ਸਭ ਨੋਰਮਲ ਜਿਹੀ ਗੱਲ ਸੀ। ਮੈਨੂੰ ਤਾਂ ਹੁਣ ਇੱਦਾਂ ਲੱਗਦਾ ਸੀ ਕਿ ਮੈਂ ਤਾਂ ਐਵੇਂ ਕਿਤਾਬਾਂ 'ਚ ਵੜਿਆ ਰਹਿੰਦਾ ਸੀ। ਇੱਥੇ ਤਾਂ ਸਭ ਆਪਣੀ ਮੌਜ ਮਸਤੀ ਵਿੱਚ ਰਹਿੰਦੇ ਨੇ, ਸਿਰਫ ਮੁੰਡੇ ਹੀ ਨਹੀਂ, ਕੁੜੀਆਂ ਵੀ ਇੱਦਾਂ ਦੀਆਂ ਹੀ ਸੀ। ਫਿਰ ਸਾਰੇ ਇਕੱਠੇ ਹੋ ਕੇ ਫਿਲਮ ਵੇਖਣ ਚਲੇ ਜਾਂਦੇ ਸੀ। ਹੁਣ ਮੇਰੀਆਂ ਦੋਸਤ ਕੁੜੀਆਂ ਵੀ ਬਣ ਚੁੱਕੀਆਂ ਸੀ ਤੇ ਨਵੇਂ ਮੁੰਡੇ ਵੀ ਮੇਰੇ ਦੋਸਤ ਬਣ ਚੁੱਕੇ ਸੀ। ਕਾਲਜ ਵਿੱਚ ਜਾਣ ਦਾ ਬਹੁਤ ਨਜ਼ਾਰਾ ਜਿਹਾ ਆਉਣ ਲੱਗਾ ਸੀ, ਕਿਉਂਕਿ ਉੱਥੇ ਬੜੀ ਮੌਜ ਮਸਤੀ ਚੱਲਦੀ ਸੀ। ਡੈਡੀ ਜਿਸ ਤਰ੍ਹਾਂ ਪਹਿਲਾਂ ਮੈਨੂੰ ਕਹਿੰਦੇ ਸੀ, ਇਹ ਕਾਲਜ ਬਿਲਕੁਲ ਉਸੇ ਤਰ੍ਹਾਂ ਸੀ। ਇੱਥੇ ਮੁੰਡੇ ਮੌਜ ਮਸਤੀ ਜ਼ਿਆਦਾ, ਪੜ੍ਹਾਈ ਘੱਟ ਕਰਦੇ ਸੀ। ਉੱਥੇ ਮੁੰਡੇ ਇਹੀ ਕਹਿੰਦੇ ਸੀ ਕਿ ਮੌਜ ਮਸਤੀ ਵੀ ਲਾਈਫ 'ਚ ਕਰਨੀ ਹੀ ਚਾਹੀਦੀ ਆ, ਸਾਰੀ ਉਮਰ ਕਿਤਾਬਾਂ 'ਚ ਕੀ ਰੱਖਿਆ। ਮੈਂ ਵੀ ਹੌਲੀ-ਹੌਲੀ ਉਹਨਾਂ ਦੀ ਸੰਗਤ ਵਿੱਚ ਰਲਦਾ ਗਿਆ। ਇੱਕ ਚੀਜ਼ ਹੋਰ ਸੀ, ਉੱਥੇ ਮੁੰਡੇ ਥੋੜ੍ਹਾ ਬਹੁਤ ਨਸ਼ਾ ਵੀ ਕਰਦੇ ਸੀ। ਇੱਕ ਦਿਨ ਮੇਰੇ ਇੱਕ ਦੋਸਤ ਰਿੱਕੀ ਨੇ ਮੈਨੂੰ ਇੱਕ ਚੀਜ਼ ਖਾਣ ਲਈ ਦਿੱਤੀ। ਮੈਨੂੰ ਨਹੀਂ ਪਤਾ ਸੀ ਉਹ ਚੀਜ਼ ਕੀ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਇਹਨੂੰ ਖਾ ਕੇ ਵੇਖ, ਕਿੰਨਾ ਨਜ਼ਾਰਾ ਆਊਗਾ। ਮੈਂ ਉਹਨੂੰ ਕਿਹਾ ਕਿ ਹੈ ਕੀ? ਤਾਂ ਦੂਸਰਾ ਕਹਿਣ ਲੱਗਾ, ਇਹ ਇੱਕ ਨਸ਼ੇ ਦੀ ਗੋਲੀ ਆ, ਵੇਖ ਸਾਰਾ ਦਿਨ ਕਿੰਨਾ ਵਧੀਆ ਲੰਘੂਗਾ। ਮੈਂ ਗੋਲੀ ਫੜ ਕੇ ਪਰਾਂ ਸੁੱਟ ਦਿੱਤੀ ਤੇ ਮੈਂ ਕਿਹਾ, ਇਹ ਕੀ ਕਹਿ ਰਿਹਾ ਤੂੰ? ਤੈਨੂੰ ਕੀ ਲੱਗਦਾ ਮੈਂ ਤੇਰੇ ਕਹੇ ਤੋਂ ਨਸ਼ਾ ਕਰ ਲੂੰਗਾ? ਉਹ ਹੱਸਣ ਲੱਗੇ ਤੇ ਕਹਿਣ ਲੱਗੇ, ਇਹ ਤਾਂ ਨੋਰਮਲ ਜਿਹੀ ਗੱਲ ਆ, ਨਾਲੇ ਇਹ ਕੋਈ ਵੱਡਾ ਨਸ਼ਾ ਨਹੀਂ ਆ, ਇਹ ਤਾਂ ਛੋਟੀ ਜਿਹੀ ਗੋਲੀ ਆ, ਖਾ ਕੇ ਤਾਂ ਵੇਖ ਇੱਕ ਵਾਰ। ਉਹਨਾਂ ਨੇ ਧੱਕੇ ਨਾਲ ਕਰ ਕਰਾ ਕੇ ਮੈਨੂੰ ਗੋਲੀ ਖਵਾ ਦਿੱਤੀ। ਮੈਨੂੰ ਆਪਣੇ ਆਪ 'ਤੇ ਬੜਾ ਬੁਰਾ ਜਿਹਾ ਫੀਲ ਹੋ ਰਿਹਾ ਸੀ। ਮੈਂ ਉਹਨਾਂ ਨਾਲ ਵੀ ਇਸ ਗੱਲ ਪਿੱਛੇ ਗੁੱਸੇ ਹੋ ਗਿਆ, ਪਰ ਉਸ ਗੋਲੀ ਦਾ ਅਸਰ ਹੋਣ ਤੋਂ ਬਾਅਦ ਮੈਨੂੰ ਸੱਚਮੁੱਚ ਹੀ ਵਧੀਆ ਲੱਗਣ ਲੱਗਾ। ਮੈਨੂੰ ਲੱਗਾ ਜਿਵੇਂ ਮੈਂ ਦੁਨੀਆ 'ਤੇ ਅਲੱਗ ਹੀ ਫਿਰਦਾ ਹੋਵਾਂ, ਇੱਕ ਵੱਖਰਾ ਹੀ ਨਜ਼ਾਰਾ ਜਿਹਾ ਆਉਣ ਲੱਗਾ।
ਇਸੇ ਤਰ੍ਹਾਂ ਹੌਲੀ-ਹੌਲੀ ਮੈਂ ਇਹ ਗੋਲੀਆਂ ਦੀ ਮੰਗ ਆਪਣੇ ਦੋਸਤਾਂ ਕੋਲੋਂ ਕਰਨ ਲੱਗਾ। ਦੋਸਤਾਂ ਨੇ ਮੈਨੂੰ ਇੱਕ ਦੀ ਜਗ੍ਹਾ ਦੋ-ਦੋ ਗੋਲੀਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ। ਦਿਨੋਂ ਦਿਨ ਮੇਰਾ ਨਸ਼ਾ ਵੱਧਦਾ ਹੀ ਗਿਆ। ਹਰ ਰੋਜ਼ ਮੈਂ ਉਹ ਗੋਲੀਆਂ ਖਾਣ ਲੱਗਿਆ, ਕਿਉਂਕਿ ਘਰੋਂ ਤਾਂ ਪੈਸੇ ਮਿਲ ਹੀ ਜਾਂਦੇ ਸੀ, ਪਰ ਉਹ ਗੋਲੀਆਂ ਦੀ ਕੀਮਤ ਬਹੁਤੀ ਜ਼ਿਆਦਾ ਨਹੀਂ ਸੀ, ਜਿਸ ਕਰਕੇ ਮੈਂ ਅਫੋਰਡ ਕਰ ਲੈਂਦਾ ਸੀ। ਹੌਲੀ-ਹੌਲੀ ਮੈਂ ਹੋਰ ਨਸ਼ੇ ਨੂੰ ਵੀ ਮੂੰਹ ਮਾਰਨ ਲੱਗ ਪਿਆ। ਇੱਕ ਦਿਨ ਮੇਰਾ ਦੋਸਤ ਰਿੱਕੀ ਮੈਨੂੰ ਇੱਕ ਮੁੰਡੇ ਕੋਲ ਲੈ ਗਿਆ, ਜਿਸ ਕੋਲ 4-5 ਮੁੰਡੇ ਹੋਰ ਵੀ ਬੈਠੇ ਸੀ। ਉਸ ਮੁੰਡੇ ਦਾ ਨਾਮ ਪਤਾ ਨਹੀਂ ਕੀ ਸੀ, ਪਰ ਸਾਰੇ ਉਹਨੂੰ ਉਸਤਾਦ ਕਹਿ ਕੇ ਬੁਲਾਉਂਦੇ ਸੀ। ਉਹ ਕਾਫੀ ਮੋਟਾ ਸੀ। ਜਦੋਂ ਅਸੀਂ ਉਸ ਕੋਲ ਗਏ ਤਾਂ ਉਹ ਮੈਨੂੰ ਵੇਖ ਕੇ ਕਹਿਣ ਲੱਗਾ, ਆਹ ਕਿਹੜਾ ਨਵਾਂ ਸ਼ਿਕਾਰ ਲੈ ਕੇ ਆਇਆ? ਮੈਂ ਰਿੱਕੀ ਨੂੰ ਕਿਹਾ ਕਿ ਇਹ ਇਸ ਤਰ੍ਹਾਂ ਕਿਉਂ ਕਹਿ ਰਿਹਾ? ਉਹ ਕਹਿਣ ਲੱਗਾ, ਇਸ ਬੰਦੇ ਕੋਲ ਬਹੁਤ ਕੁਝ ਆ, ਜੇ ਤੂੰ ਇਹਦੇ ਨਾਲ ਪਿਆਰ ਨਾਲ ਰੱਖੇਂਗਾ ਤਾਂ ਬਹੁਤ ਕੁਝ ਲੈ ਲਵੇਂਗਾ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ। ਰਿੱਕੀ ਨੇ ਮੈਨੂੰ ਦੱਸਿਆ ਕਿ ਇਸ ਕੋਲ ਬਹੁਤ ਵਧੀਆ ਵਧੀਆ ਨਸ਼ੇ ਹੁੰਦੇ ਆ, ਜੇਕਰ ਆਪਾਂ ਨੂੰ ਵਧੀਆ ਨਸ਼ਾ ਚਾਹੀਦਾ ਤਾਂ ਇਸ ਕੋਲੋਂ ਮਿਲ ਜਾਂਦਾ ਆ। ਮੈਂ ਰਿੱਕੀ ਨੂੰ ਕਿਹਾ ਕਿ ਆਪਾਂ ਨੂੰ ਨਸ਼ਿਆਂ ਦੀ ਕੀ ਲੋੜ ਆ ਯਾਰ, ਆਪਣੇ ਕੋਲ ਗੋਲੀ ਹੈਗੀ ਆ ਖਾਣ ਲਈ, ਆਪਾਂ ਉਹਦੇ ਵਿੱਚ ਹੀ ਬਹੁਤ ਖੁਸ਼ ਆ। ਰਿੱਕੀ ਕਹਿਣ ਲੱਗਾ, ਨਹੀਂ ਨਹੀਂ, ਤੈਨੂੰ ਇੱਕ ਨਵਾਂ ਨਸ਼ਾ ਵਿਖਾਉਣਾ ਆ ਜੋ ਇਸ ਉਸਤਾਦ ਕੋਲੋਂ ਹੀ ਮਿਲਦਾ। ਉਸ ਮੁੰਡੇ ਨੇ ਮੈਨੂੰ ਇੱਕ ਪੁੜੀ ਵਿੱਚ ਚਿੱਟਾ ਜਿਹਾ ਨਸ਼ਾ ਦਿੱਤਾ, ਜਿਹਨੂੰ ਚਿੱਟਾ ਕਹਿੰਦੇ ਸੀ। ਉਹਨੇ ਮੈਨੂੰ ਕਿਹਾ ਕਿ ਲੈ ਇਹਨੂੰ ਚੱਖ ਕੇ ਵੇਖ। ਮੈਂ ਥੋੜ੍ਹਾ ਡਰ ਰਿਹਾ ਸੀ, ਕਿਉਂਕਿ ਇੱਕ ਤਾਂ ਮੈਂ ਉਸ ਮੁੰਡੇ ਕੋਲ ਪਹਿਲੀ ਵਾਰ ਆਇਆ ਸੀ ਤੇ ਉੱਪਰ ਦੀ ਉਹ ਨਸ਼ੇ ਵਾਲੀ ਪੁੜੀ ਨੂੰ ਖਾਣ ਤੋਂ ਡਰ ਰਿਹਾ ਸੀ। ਉਹ ਫਿਰ ਮੈਨੂੰ ਕਹਿਣ ਲੱਗਾ ਕਿ ਇੱਕ ਵਾਰ ਖਾ ਕੇ ਵੇਖ। ਉਹਨੂੰ ਖਾਣ ਤੋਂ ਪਹਿਲਾਂ ਮੈਂ ਆਪਣੀਆਂ ਅੱਖਾਂ 'ਚ ਆਪਣੇ ਘਰਦਿਆਂ ਦੀ ਸ਼ਕਲ ਨੂੰ ਲੈ ਕੇ ਆਇਆ। ਮੈਨੂੰ ਆਪਣੇ ਘਰਦਿਆਂ ਦੀ ਯਾਦ ਆਈ, ਜੋ ਗੱਲਾਂ ਮੈਨੂੰ ਡੈਡੀ ਸਮਝਾਉਂਦਾ ਸੀ ਉਹ ਗੱਲਾਂ ਮੇਰੇ ਚੇਤੇ ਆਈਆਂ। ਪਰ ਮੈਂ ਅਜਿਹੀ ਸੰਗਤ 'ਚ ਰਲ ਚੁੱਕਿਆ ਸੀ ਕਿ ਮੈਂ ਡੈਡੀ ਦੀਆਂ ਸਭ ਗੱਲਾਂ ਨੂੰ ਇਗਨੋਰ ਮਾਰ ਦਿੱਤਾ ਤੇ ਮੈਂ ਉਸ ਚਿੱਟੇ ਦੀ ਪੁੜੀ ਨੂੰ ਖਾ ਗਿਆ। ਉਹਨੇ ਮੈਨੂੰ ਇੰਨਾ ਕੁ ਜ਼ਿਆਦਾ ਨਸ਼ਾ ਦਿੱਤਾ ਕਿ ਮੈਨੂੰ ਉਹ ਵਧੀਆ ਲੱਗਣ ਲੱਗ ਪਿਆ। ਉਸ ਦਿਨ ਤੋਂ ਬਾਅਦ ਮੈਂ ਹਰ ਰੋਜ਼ ਹੀ ਉਸ ਨਸ਼ੇ ਦੀ ਭਾਲ ਕਰਦਾ ਰਹਿੰਦਾ ਸੀ, ਮਤਲਬ ਉਸ ਨਸ਼ੇ ਨੂੰ ਹੀ ਭਾਲਦਾ ਰਹਿੰਦਾ ਸੀ। ਰਿੱਕੀ ਮੈਨੂੰ ਨਸ਼ਾ ਉਸਤਾਦ ਕੋਲੋਂ ਲਿਆ ਕੇ ਦਿੰਦਾ ਸੀ, ਪਰ ਇੱਕ ਗੱਲ ਸੀ ਕਿ ਉਹ ਨਸ਼ਾ ਮਹਿੰਗਾ ਬਹੁਤ ਸੀ, ਜਿਹਨੂੰ ਚਿੱਟਾ ਕਹਿੰਦੇ ਸੀ। ਹੁਣ ਮੈਂ ਚਿੱਟੇ ਦੀ ਲਤ 'ਤੇ ਲੱਗ ਗਿਆ ਸੀ। ਹੁਣ ਮੈਂ ਸਭ ਕੁਝ ਆਪਣਾ ਭੁੱਲ ਗਿਆ ਸੀ। ਘਰ ਆਉਣਾ ਤਾਂ ਵੀ ਲੁਕੋ ਲੁਕੋ ਕੇ ਚਿੱਟਾ ਹੀ ਲਾਈ ਜਾਣਾ। ਜਿਹੜਾ ਮੇਰੇ ਨਾਲ ਮੇਰੇ ਪਿੰਡ ਦਾ ਮੁੰਡਾ ਪੜ੍ਹਦਾ ਸੀ, ਉਹਨੇ ਮੈਨੂੰ ਕਈ ਵਾਰ ਸਮਝਾਇਆ ਕਿ ਤੂੰ ਐਵੇਂ ਇਹੋ ਜਿਹੇ ਕੰਮਾਂ 'ਚ ਨਾ ਪੈ, ਗੋਲੀ ਖਾਂਦਾ ਸੀ ਠੀਕ ਆ, ਪਰ ਤੂੰ ਤਾਂ ਹੁਣ ਅੱਗੇ ਵੱਧ ਗਿਆ। ਮੈਂ ਉਹਨੂੰ ਕਿਹਾ ਕਿ ਨਹੀਂ, ਇੱਕ ਵਾਰ ਤੂੰ ਵੀ ਖਾ ਕੇ ਦੇਖ, ਬੜੀ ਵਧੀਆ ਚੀਜ਼ ਆ। ਉਹ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਇਸ ਨਸ਼ੇ ਨੂੰ ਨਾ ਛੱਡਿਆ ਤਾਂ ਮੈਂ ਤੇਰੇ ਘਰ ਸਭ ਕੁਝ ਦੱਸ ਦੂੰਗਾ। ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਮੈਂ ਅੱਗੇ ਤੋਂ ਇਹ ਨਸ਼ਾ ਨਹੀਂ ਕਰੂੰਗਾ, ਤੂੰ ਮੇਰੇ ਘਰ ਕੁਝ ਨਾ ਦੱਸੀਂ। ਨਸ਼ੇ ਵਾਲੀ ਗੋਲੀ ਤਾਂ ਉਹ ਵੀ ਖਾਂਦਾ ਸੀ, ਪਰ ਉਹ ਚਿੱਟੇ ਨੂੰ ਮੂੰਹ ਨਹੀਂ ਮਾਰਦਾ ਸੀ। ਉਹ ਮੈਨੂੰ ਹਮੇਸ਼ਾ ਇਹੀ ਗੱਲ ਕਹਿੰਦਾ ਸੀ ਕਿ ਆਪਾਂ ਨੂੰ ਇਹ ਗੋਲੀ ਤੇ ਇਹਨਾਂ ਨੇ ਲਾ ਦਿੱਤਾ ਆ, ਪਰ ਆਪਾਂ ਹੌਲੀ-ਹੌਲੀ ਇਹਨੂੰ ਛੱਡ ਜਾਣਾ ਏ, ਕਿਉਂਕਿ ਆਪਣੇ ਪਿੱਛੇ ਪਰਿਵਾਰ ਨੇ। ਪਰ ਮੈਂ ਤਾਂ ਉਸ ਗੋਲੀ ਨੂੰ ਛੱਡਣ ਦੀ ਬਜਾਏ ਅੱਗੇ ਚਿੱਟੇ 'ਤੇ ਲੱਗ ਗਿਆ ਸੀ। ਹੁਣ ਨਸ਼ਾ ਮੇਰੇ ਤਾਂ ਅੰਦਰ ਘਰ ਕਰ ਗਿਆ ਸੀ।
ਜਦੋਂ ਕਿਤੇ ਮੈਂ ਚਿੱਟਾ ਨਹੀਂ ਲਾਉਂਦਾ ਸੀ ਤਾਂ ਮੈਨੂੰ ਚੈਨ ਨਹੀਂ ਮਿਲਦਾ ਸੀ, ਪਰ ਮੈਂ ਕਦੇ ਆਪਣੇ ਘਰ ਇਹ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ ਸੀ। ਮੈਂ ਕੋਈ ਨਾ ਕੋਈ ਬਹਾਨਾ ਮਾਰ ਕੇ ਆਪਣੇ ਡੈਡੀ ਕੋਲੋਂ ਪੈਸੇ ਲੈ ਜਾਂਦਾ ਸੀ। ਡੈਡੀ ਨੂੰ ਮੇਰੇ ਤੇ ਵਿਸ਼ਵਾਸ ਸੀ। ਡੈਡੀ ਮੈਨੂੰ ਆਪਣਾ ATM card ਹੀ ਫੜਾ ਦਿੰਦਾ ਸੀ। ਉਹਨੂੰ ਲੱਗਦਾ ਸੀ ਕਿ ਕਾਲਜ ਦੇ ਖਰਚੇ ਬੜੇ ਨੇ, ਇਸ ਕਰਕੇ ਇਹਨੂੰ ਪੈਸੇ ਚਾਹੀਦੇ ਆ, ਪਰ ਮੈਨੂੰ ਤਾਂ ਚਿੱਟੇ ਲਈ ਪੈਸੇ ਚਾਹੀਦੇ ਹੁੰਦੇ ਸੀ। ਰਿੱਕੀ ਮੈਨੂੰ ਕਹਿੰਦਾ ਸੀ ਕਿ ਤੇਰੇ ਤਾਂ ਨਜ਼ਾਰੇ ਨੇ ਜੋ ਤੈਨੂੰ ਘਰੋਂ ਖੁੱਲ੍ਹੇ ਪੈਸੇ ਮਿਲ ਜਾਂਦੇ ਨੇ। ਮੇਰਾ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਡੈਡੀ ਜਦੋਂ ਵੀ ਮੈਨੂੰ ਪੜ੍ਹਾਈ ਬਾਰੇ ਪੁੱਛਦਾ ਸੀ ਤਾਂ ਮੈਂ ਬੜੇ ਕੌਨਫੀਡੈਂਸ ਨਾਲ ਕਹਿੰਦਾ ਸੀ ਕਿ ਹਾਂਜੀ ਡੈਡੀ, ਮੇਰੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਆ। ਮੈਂ ਕਦੇ ਵੀ ਆਪਣੇ ਘਰਦਿਆਂ ਨੂੰ ਇਸ ਗੱਲ ਬਾਰੇ ਸ਼ੱਕ ਨਹੀਂ ਹੋਣ ਦਿੱਤਾ ਸੀ। ਘਰ ਵਿੱਚ ਮੰਮੀ ਡੈਡੀ ਤੋਂ ਇਲਾਵਾ ਸਿਰਫ ਮੇਰੀ ਭੈਣ ਸੀ। ਕਾਫੀ ਟਾਈਮ ਤਾਂ ਮੇਰਾ ਇੱਦਾਂ ਹੀ ਖਰਚਾ ਚੱਲਦਾ ਰਿਹਾ, ਪਰ ਹੌਲੀ-ਹੌਲੀ ਡੈਡੀ ਨੂੰ ਮੇਰੇ ਥੋੜ੍ਹਾ ਜਿਹਾ ਡਾਊਟ ਜਿਹਾ ਹੋਣ ਲੱਗਾ, ਕਿਉਂਕਿ ਘਰੋਂ ਪੈਸਿਆਂ ਦੀ ਜ਼ਿਆਦਾ ਮੰਗ ਕਰਨ ਕਰਕੇ ਡੈਡੀ ਨੂੰ ਮੇਰੇ 'ਤੇ ਸ਼ੱਕ ਹੋ ਗਿਆ ਤੇ ਡੈਡੀ ਮੈਨੂੰ ਕਹਿਣ ਲੱਗਾ ਕਿ ਪੁੱਤ, ਤੂੰ ਕਾਲਜ ਵਿੱਚ ਜਾ ਕੇ ਕੋਈ ਜ਼ਿਆਦਾ ਹੀ ਖਰਚਾ ਕਰਨ ਲੱਗ ਪਿਆ, ਕੀ ਗੱਲ, ਤੈਨੂੰ ਇੰਨੇ ਪੈਸੇ ਕਿਉਂ ਚਾਹੀਦੇ ਨੇ? ਤਾਂ ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਹੁਣ ਕਾਲਜ ਵਿੱਚ ਪੜ੍ਹਦਾ ਮੈਂ, ਸਕੂਲ 'ਚ ਨਹੀਂ ਪੜ੍ਹਦਾ। ਡੈਡੀ ਕਹਿਣ ਲੱਗਾ, ਜਦੋਂ ਤੂੰ ਸਕੂਲ ਵਿੱਚ ਪੜ੍ਹਦਾ ਸੀ ਤਾਂ ਤੂੰ ਕਦੇ ਇੰਨੇ ਪੈਸੇ ਦੀ ਮੰਗ ਨਹੀਂ ਕੀਤੀ ਸੀ। ਤਾਂ ਮੈਂ ਡੈਡੀ ਨੂੰ ਕਹਿਣ ਲੱਗਾ ਕਿ ਉਦੋਂ ਗੱਲ ਹੋਰ ਸੀ, ਉਦੋਂ ਸਕੂਲ ਵਿੱਚ ਸੀ, ਪਰ ਹੁਣ ਕਾਲਜ ਵਿੱਚ ਕਈ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਡੈਡੀ ਕਹਿਣ ਲੱਗਾ, ਪਰ ਫਿਰ ਵੀ ਪੁੱਤ, ਤੇਰਾ ਖਰਚਾ ਕੋਈ ਜ਼ਿਆਦਾ ਹੀ ਆ। ਉਸ ਦਿਨ ਤਾਂ ਮੈਂ ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਟਾਲ ਦਿੱਤਾ, ਪਰ ਇੱਕ ਦਿਨ ਮੈਨੂੰ ਡੈਡੀ ਦੀ ਕਾਲ ਆਈ ਤੇ ਡੈਡੀ ਕਹਿਣ ਲੱਗੇ, ਤੂੰ ਕਿੱਥੇ ਆ? ਮੈਂ ਕਿਹਾ, ਡੈਡੀ ਕਾਲਜ। ਤਾਂ ਡੈਡੀ ਕਹਿਣ ਲੱਗੇ, ਮੈਂ ਤੇਰੇ ਕਾਲਜ ਦੇ ਵਿੱਚ ਹੀ ਆਇਆ ਸੀ, ਤੂੰ ਉੱਥੇ ਹੈ ਹੀ ਨਹੀਂ। ਡੈਡੀ ਦੀ ਗੱਲ ਸੁਣ ਕੇ ਮੈਨੂੰ ਪਸੀਨੇ ਛੁੱਟਣ ਲੱਗੇ ਤੇ ਮੈਂ ਕਿਹਾ, ਉਹ ਤਾਂ ਡੈਡੀ ਬਾਹਰ ਮੁੰਡੇ ਨਾਲ ਥੋੜ੍ਹਾ ਬਹੁਤ ਖਾਣ ਪੀਣ ਆਇਆ ਸੀ। ਡੈਡੀ ਇੰਨੀ ਗੱਲ ਸੁਣ ਕੇ ਘਰ ਚਲਾ ਗਿਆ ਤੇ ਜਦੋਂ ਮੈਂ ਸ਼ਾਮ ਨੂੰ ਘਰ ਗਿਆ ਤਾਂ ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਗੁੱਸੇ ਵਿੱਚ ਬੋਲਿਆ। ਡੈਡੀ ਕਹਿਣ ਲੱਗਾ, ਪੁੱਤ, ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇੱਦਾਂ ਅਵਾਰਾਗਰਦੀਆਂ ਨਹੀਂ ਕਰਨੀਆਂ, ਮੈਂ ਨਹੀਂ ਚਾਹੁੰਦਾ ਕਿ ਤੇਰਾ ਫਿਊਚਰ ਖਰਾਬ ਹੋ ਜਾਵੇ। ਮੈਂ ਕਿਹਾ, ਠੀਕ ਆ। ਇੱਕ ਦਿਨ ਕਿਸੇ ਨੇ ਡੈਡੀ ਨੂੰ ਥੋੜ੍ਹੀ ਜਿਹੀ ਭਿਣਕ ਦੇ ਦਿੱਤੀ ਕਿ ਤੁਹਾਡਾ ਮੁੰਡਾ ਨਸ਼ੇ ਨੂੰ ਮੂੰਹ ਮਾਰਨ ਲੱਗ ਪਿਆ ਏ ਤੇ ਡੈਡੀ ਮੈਨੂੰ ਇਸ ਬਾਰੇ ਪੁੱਛਣ ਲੱਗੇ। ਮੈਂ ਡੈਡੀ ਨੂੰ ਕਿਹਾ ਕਿ ਤੁਹਾਡਾ ਦਿਮਾਗ ਖਰਾਬ ਆ। ਮੈਂ ਡੈਡੀ ਨਾਲ ਅੱਗੋਂ ਗੁੱਸੇ 'ਚ ਗੱਲ ਕਰਨ ਲੱਗਾ ਕਿ ਤੁਸੀਂ ਮੇਰੇ 'ਤੇ ਕਿੰਨਾ ਵੱਡਾ ਇਲਜ਼ਾਮ ਲਗਾਉਂਦੇ ਹੋ। ਤਾਂ ਡੈਡੀ ਕਹਿਣ ਲੱਗਾ, ਇੱਥੇ ਤੇਰੀ ਮਾਂ ਨਹੀਂ ਆ, ਇਸ ਕਰਕੇ ਮੈਂ ਤੈਨੂੰ ਸਾਈਡ 'ਤੇ ਲੈ ਕੇ ਆਇਆ ਤੇ ਤੈਨੂੰ ਇਕੱਲੇ ਨੂੰ ਪੁੱਛਦਾ, ਜੇ ਇੱਦਾਂ ਦੀ ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦੇ ਪੁੱਤ, ਹੁਣ ਸੌ ਹੱਲ ਆ, ਨਹੀਂ ਤਾਂ ਅੱਗੇ ਜਾ ਕੇ ਕੋਈ ਹੱਲ ਨਹੀਂ ਹੋਣਾ। ਮੈਂ ਆਪਣੇ ਡੈਡੀ ਸਾਹਮਣੇ ਬਿਲਕੁਲ ਨਹੀਂ ਮੰਨਿਆ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਮੇਰੀ ਤਲਾਸ਼ੀ ਲੈ ਲਵੋ, ਕਿਉਂਕਿ ਉਸ ਟਾਈਮ ਮੇਰੇ ਕੋਲ ਕੁਝ ਵੀ ਨਹੀਂ ਸੀ। ਡੈਡੀ ਕਹਿਣ ਲੱਗੇ ਕਿ ਮੈਨੂੰ ਤਾਂ ਕਿਸੇ ਨੇ ਦੱਸਿਆ ਸੀ, ਇਸ ਕਰਕੇ ਮੈਂ ਤੈਨੂੰ ਪੁੱਛ ਲਿਆ, ਚੱਲ ਕੋਈ ਨਾ ਪੁੱਤ, ਸੰਭਲ ਕੇ ਹੀ ਰਹੀਂ। ਪਰ ਕਹਿੰਦੇ ਨੇ ਕਿ ਜੋ ਗੱਲ ਨੇ ਸਾਹਮਣੇ ਆਉਣਾ ਉਹ ਆ ਕੇ ਹੀ ਰਹਿੰਦੀ ਆ, ਇੱਦਾਂ ਦੀਆਂ ਗੱਲਾਂ ਕਦੇ ਲੁਕੀਆਂ ਨਹੀਂ ਰਹਿੰਦੀਆਂ।
ਇੱਕ ਦਿਨ ਡੈਡੀ ਨੇ ਮੈਨੂੰ ਚਿੱਟਾ ਲਾਉਂਦੇ ਨੂੰ ਫੜ ਹੀ ਲਿਆ ਤੇ ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਡੈਡੀ ਨੇ ਚੱਪਲ ਲਾਹ ਲਈ ਤੇ ਮੇਰੇ ਜਿੱਥੇ ਪੈਂਦੀ ਪੈਣ ਦੇ। ਮੰਮੀ ਨੇ ਮੈਨੂੰ ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਡੈਡੀ ਨੇ ਜਦੋਂ ਇਹ ਗੱਲ ਦੱਸੀ ਤਾਂ ਮੰਮੀ ਵੀ ਮੈਨੂੰ ਨਾਲ ਹੀ ਕੁੱਟਣ ਲੱਗ ਪਈ। ਮੇਰੀ ਛੋਟੀ ਭੈਣ ਭੱਜ ਕੇ ਆ ਕੇ ਮੈਨੂੰ ਛਡਾਉਣ ਲੱਗੀ ਤੇ ਕਹਿਣ ਲੱਗੀ, ਕੋਈ ਨਾ ਡੈਡੀ, ਕੁੱਟੋ ਨਾ। ਡੈਡੀ ਛੋਟੀ ਭੈਣ ਨੂੰ ਕਹਿਣ ਲੱਗਾ ਕਿ ਤੂੰ ਸਾਈਡ ਤੇ ਹੋ ਜਾ, ਤੈਨੂੰ ਨਹੀਂ ਪਤਾ ਇਸ ਕੰਜਰ ਨੇ ਅੱਜ ਕੀ ਕੀਤਾ। ਮੈਨੂੰ ਇਹਦੇ ਤੇ ਇੰਨਾ ਜ਼ਿਆਦਾ ਮਾਣ ਸੀ, ਪਰ ਇਹਨੇ ਮੇਰਾ ਸਾਰਾ ਮਾਣ ਹੀ ਤੋੜ ਦਿੱਤਾ। ਮੈਂ ਇਹਨੂੰ ਕਿੰਨਾ ਸਮਝਾਇਆ ਸੀ, ਪਰ ਇਹ ਤਾਂ ਸਿਰੇ ਦੇ ਨਸ਼ੇ ਨੂੰ ਹੱਥ ਪਾਉਣ ਲੱਗ ਪਿਆ। ਮੈਨੂੰ ਤਾਂ ਲੱਗਦਾ ਸੀ ਕਿ ਇਹ ਇੰਨਾ ਪੜ੍ਹਦਾ ਆ ਕਿ ਆਪਣਾ ਅੱਗੇ ਜਾ ਕੇ ਨਾਮ ਰੌਸ਼ਨ ਕਰੂਗਾ, ਪਰ ਕਾਲਜ ਜਾ ਕੇ ਤਾਂ ਇਹਨੇ ਬਿਲਕੁਲ ਸ਼ਰਮ ਹੀ ਲਾਹ ਦਿੱਤੀ ਆ। ਇਹ ਤਾਂ ਪੁੱਠੇ ਕੰਮਾਂ ਵਿੱਚ ਪੈ ਗਿਆ। ਮੈਂ ਆਪਣੇ ਪਿਓ ਕੋਲੋਂ ਮਾਫੀ ਮੰਗੀ। ਮੈਂ ਕਿਹਾ, ਡੈਡੀ, ਅੱਜ ਤੋਂ ਬਾਅਦ ਇੱਦਾਂ ਦਾ ਕੁਝ ਨਹੀਂ ਹੁੰਦਾ। ਡੈਡੀ ਕਹਿਣ ਲੱਗਾ, ਤੂੰ ਅੱਜ ਤੋਂ ਬਾਅਦ ਕਾਲਜ ਨਹੀਂ ਜਾਣਾ। ਮੇਰੇ ਘਰਦਿਆਂ ਦਾ ਮੇਰੇ ਤੇ ਬੜਾ ਕੰਟਰੋਲ ਸੀ, ਮਤਲਬ ਮੈਂ ਆਪਣੇ ਘਰਦਿਆਂ ਕੋਲੋਂ ਬੜਾ ਡਰਦਾ ਸੀ। ਇਸ ਕਰਕੇ ਮੈਂ ਉਹਨਾਂ ਦੇ ਅੱਗੇ ਕਦੇ ਨਹੀਂ ਬੋਲਦਾ ਸੀ। ਹੁਣ ਮੈਂ ਆਪਣੇ ਘਰੋਂ ਵੀ ਨਹੀਂ ਨਿਕਲ ਸਕਦਾ ਸੀ। ਡੈਡੀ ਨੇ ਮੇਰੇ ਤੇ ਬੜਾ ਕੰਟਰੋਲ ਰੱਖਿਆ ਸੀ। ਉਹਨੇ ਮੇਰਾ ਘਰੋਂ ਨਿਕਲਣਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ, ਪਰ ਮੈਨੂੰ ਨਸ਼ੇ ਦੀ ਬੜੀ ਤੋੜ ਲੱਗਦੀ ਸੀ, ਜਿਸ ਕਰਕੇ ਮੈਂ ਬੜਾ ਔਖਾ ਸੀ। ਇਸ ਕਰਕੇ ਮੈਂ ਚੋਰੀ ਘਰੋਂ ਨਿਕਲ ਜਾਂਦਾ ਸੀ। ਹੌਲੀ ਹੌਲੀ ਮੈਂ ਆਪਣੇ ਘਰੋਂ ਵੀ ਡਰਨਾ ਛੱਡ ਦਿੱਤਾ। ਮੈਂ ਆਪਣੇ ਡੈਡੀ ਨੂੰ ਕੁਝ ਨਹੀਂ ਸਮਝਦਾ ਸੀ। ਜਦੋਂ ਵੀ ਉਹ ਮੈਨੂੰ ਕੁਝ ਬੋਲਦਾ ਸੀ ਤਾਂ ਮੈਂ ਅੱਗੋਂ ਪੁੱਠਾ ਹੀ ਜਵਾਬ ਦਿੰਦਾ ਸੀ। ਹੌਲੀ ਹੌਲੀ ਡੈਡੀ ਨੇ ਮੈਨੂੰ ਪੈਸੇ ਦੇਣੇ ਬਿਲਕੁਲ ਬੰਦ ਕਰ ਦਿੱਤੇ। ਹੁਣ ਮੈਂ ਕਿਤੇ ਨਾ ਕਿਤੇ ਫੜ ਕੇ ਆਪਣਾ ਨਸ਼ੇ ਵਾਲਾ ਕੰਮ ਜਾਰੀ ਰੱਖਦਾ ਸੀ, ਪਰ ਬਾਹਰੋਂ ਵੀ ਕੋਈ ਕਿੰਨਾ ਕੁ ਟਾਈਮ ਕਿਸੇ ਨੂੰ ਨਸ਼ਾ ਖਵਾ ਦੂਗਾ, ਕਿਉਂਕਿ ਮੁੰਡਿਆਂ ਦਾ ਤਾਂ ਆਪਣਾ ਹੀ ਨਹੀਂ ਸਰਦਾ ਸੀ। ਮੈਂ ਰਿੱਕੀ ਨੂੰ ਫੋਨ ਕੀਤਾ ਕਿ ਮੇਰੇ ਕੋਲ ਅੱਜ ਕੁਝ ਵੀ ਨਹੀਂ ਆ, ਤੂੰ ਮੈਨੂੰ ਅੱਜ ਨਸ਼ਾ ਦਵਾ ਦੇ, ਕੱਲ੍ਹ ਨੂੰ ਮੈਂ ਤੈਨੂੰ ਦਵਾ ਦੂੰਗਾ। ਰਿੱਕੀ ਕਹਿਣ ਲੱਗਾ, ਮੇਰੇ ਕੋਲ ਤਾਂ ਆਪ ਕੁਝ ਵੀ ਨਹੀਂ ਆ। ਰਿੱਕੀ ਨੂੰ ਮੈਂ ਕਿਹਾ ਕਿ ਮਿੰਨਤ ਵਾਲੀ ਗੱਲ ਆ, ਮੈਨੂੰ ਬਹੁਤ ਤੋੜ ਲੱਗੀ ਆ, ਮੈਨੂੰ ਨਸ਼ਾ ਦਵਾ ਦੇ, ਅੱਜ ਦਾ ਦਿਨ ਮੇਰਾ ਸਾਰ ਦੇ, ਕੱਲ੍ਹ ਨੂੰ ਮੈਂ ਵੇਖ ਲੂੰਗਾ। ਪਰ ਰਿੱਕੀ ਨੇ ਮੇਰੀ ਇੱਕ ਨਾ ਸੁਣੀ। ਉਹ ਮੈਨੂੰ ਕਹਿਣ ਲੱਗਾ, ਮੇਰੇ ਘਰ ਦੇ ਵੀ ਮੈਨੂੰ ਪੈਸੇ ਨਹੀਂ ਦਿੰਦੇ, ਮੇਰੇ ਕੋਲ ਵੀ ਕੁਝ ਨਹੀਂ ਆ। ਇਸ ਤਰ੍ਹਾਂ ਕਹਿ ਕੇ ਉਹਨੇ ਫੋਨ ਕੱਟ ਦਿੱਤਾ ਤੇ ਮੈਨੂੰ ਨਸ਼ੇ ਦੀ ਇੰਨੀ ਕੁ ਜ਼ਿਆਦਾ ਤੋੜ ਲੱਗੀ ਸੀ ਕਿ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਮੋਟਰਸਾਈਕਲ ਚੱਕਿਆ ਤੇ ਮੈਂ ਆਪਣੇ ਕਾਲਜ ਪਹੁੰਚ ਗਿਆ। ਉੱਥੇ ਕਈ ਮੁੰਡਿਆਂ ਕੋਲੋਂ ਪੈਸੇ ਮੰਗੇ, ਪਰ ਕਿਸੇ ਨੇ ਮੈਨੂੰ ਪੈਸੇ ਨਾ ਦਿੱਤੇ। ਉੱਦਾਂ ਤਾਂ ਮੈਂ ਹੁਣ ਕਾਲਜ ਜਾਣਾ ਛੱਡ ਹੀ ਦਿੱਤਾ ਸੀ। ਪੈਸੇ ਲਈ ਡੈਡੀ ਕੋਲ ਵੀ ਗਿਆ, ਪਰ ਡੈਡੀ ਨੇ ਤਾਂ ਸਾਫ਼ ਮਨ੍ਹਾ ਕਰ ਦਿੱਤਾ। ਡੈਡੀ ਤਾਂ ਮੈਨੂੰ ਬਹੁਤ ਘੱਟ ਬੁਲਾਉਂਦੇ ਸੀ, ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਹੀ ਨਹੀਂ ਸੀ, ਕਿਉਂਕਿ ਮੈਨੂੰ ਸਿਰਫ ਨਸ਼ੇ ਨਾਲ ਪਿਆਰ ਹੋ ਗਿਆ ਸੀ, ਹੋਰ ਕਿਸੇ ਨਾਲ ਨਹੀਂ। ਇੱਦਾਂ ਭਟਕਦਾ ਭਟਕਦਾ ਫਿਰ ਮੈਂ ਘਰ ਵਾਪਸ ਆ ਗਿਆ। ਫਿਰ ਮੈਂ ਉਸ ਉਸਤਾਦ ਨੂੰ ਫੋਨ ਲਗਾਇਆ ਜਿਸ ਕੋਲੋਂ ਮੈਂ ਨਸ਼ਾ ਲੈਣਾ ਸੀ, ਪਰ ਉਹਨੇ ਵੀ ਬਿਨਾਂ ਪੈਸੇ ਦੇ ਨਸ਼ਾ ਦੇਣ ਤੋਂ ਮਨ੍ਹਾ ਕਰ ਦਿੱਤਾ। ਤੇ ਹੁਣ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਪਾਗਲਾਂ ਵਾਂਗ ਇੱਧਰ ਉੱਧਰ ਭਟਕਦਾ ਫਿਰਦਾ ਸੀ, ਪਰ ਕਿਸੇ ਪਾਸਿਓਂ ਵੀ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਸੀ। ਮੈਂ ਦੁਬਾਰਾ ਫੇਰ ਉਸਤਾਦ ਨੂੰ ਫੋਨ ਕੀਤਾ, ਸੋਚਦਾ ਸੀ ਕਿ ਹੋ ਸਕਦਾ ਉਹ ਮੰਨ ਜਾਵੇ। ਮੈਂ ਉਹਦੀਆਂ ਫੋਨ 'ਤੇ ਮਿੰਨਤਾਂ ਕਰੀ ਜਾ ਰਿਹਾ ਸੀ। ਉਦੋਂ ਹੀ ਮੇਰੀ ਭੈਣ ਮੇਰੇ ਅੱਗੇ ਰੋਟੀ ਵਾਲੀ ਥਾਲੀ ਲੈ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਲੈ ਵੀਰੇ, ਰੋਟੀ ਖਾ ਲਾ। ਮੈਨੂੰ ਰੋਟੀ ਕਿੱਥੇ ਚੰਗੀ ਲੱਗਦੀ ਸੀ, ਮੈਨੂੰ ਤਾਂ ਨਸ਼ੇ ਦੀ ਤੋੜ ਲੱਗੀ ਸੀ। ਮੈਂ ਆਪਣੀ ਭੈਣ ਨੂੰ ਬਹੁਤ ਗੁੱਸੇ ਨਾਲ ਬੋਲਿਆ।
ਮੈਂ ਕਿਹਾ, ਮੈਂ ਨਹੀਂ ਖਾਣੀ ਰੋਟੀ, ਇਹਨੂੰ ਇੱਥੋਂ ਲੈ ਜਾ। ਤਾਂ ਭੈਣ ਰੋਂਦੀ ਰੋਂਦੀ ਉੱਥੋਂ ਚਲੀ ਗਈ। ਉੱਧਰ ਉਸਤਾਦ ਮੈਨੂੰ ਕਹਿਣ ਲੱਗਾ, ਇਹ ਕੌਣ ਸੀ? ਮੈਂ ਕਿਹਾ, ਮੇਰੀ ਭੈਣ ਸੀ। ਉਹ ਮੈਨੂੰ ਕਹਿਣ ਲੱਗਾ, ਤੇਰਾ ਕੰਮ ਬਣ ਗਿਆ, ਤੈਨੂੰ ਨਸ਼ਾ ਮਿਲ ਸਕਦਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਚਿਹਰੇ ਤੇ ਮੁਸਕਾਨ ਆ ਗਈ। ਮੈਂ ਕਿਹਾ, ਸੱਚੀ ਉਸਤਾਦ, ਆਵਾਂ ਫਿਰ? ਤਾਂ ਉਹ ਕਹਿਣ ਲੱਗਾ, ਇੱਦਾਂ ਨਹੀਂ, ਇੱਕ ਕੰਮ ਕਰ, ਆਪਣੀ ਭੈਣ ਨੂੰ ਲੈ ਕੇ ਆ ਜਾ ਤੇ ਨਸ਼ਾ ਲੈ ਜਾ। ਮੈਂ ਕਿਹਾ, ਮਤਲਬ? ਉਹ ਕਹਿਣ ਲੱਗਾ, ਆਪਣੀ ਭੈਣ ਨੂੰ ਮੇਰੇ ਕੋਲ ਛੱਡ ਜਾ ਤੇ ਨਸ਼ਾ ਲੈ ਜਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਗੁੱਸੇ ਨਾਲ ਭਰ ਗਿਆ ਤੇ ਮੈਂ ਉਹਨੂੰ ਅੱਗੇ ਗੁੱਸੇ ਨਾਲ ਬੋਲਣ ਲੱਗਿਆ ਕਿ ਤੇਰੀ ਹਿੰਮਤ ਕਿਵੇਂ ਹੋਈ ਇੰਨੀ ਗੱਲ ਕਹਿਣ ਦੀ? ਜੇ ਮੈਂ ਨਸ਼ੇ ਕਰਦਾ, ਇਹਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਕੁਝ ਵੀ ਬੋਲ ਦੇਵੇਂ। ਤਾਂ ਉਹ ਮੈਨੂੰ ਕਹਿਣ ਲੱਗਾ, ਤੇਰੀ ਮਰਜ਼ੀ ਆ। ਮੈਂ ਵੀ ਗੁੱਸੇ ਵਿੱਚ ਫੋਨ ਕੱਟ ਦਿੱਤਾ ਤੇ ਇੱਕ ਘੰਟਾ ਫਿਰ ਇੱਧਰ ਉੱਧਰ ਭਟਕਦਾ ਰਿਹਾ। ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਕਰਾਂ। ਜਦੋਂ ਰਸੋਈ ਵਿੱਚ ਮੈਂ ਪਾਣੀ ਪੀਣ ਗਿਆ ਤਾਂ ਉੱਥੇ ਆਪਣੀ ਭੈਣ ਨੂੰ ਵੇਖਿਆ ਤਾਂ ਦਿਮਾਗ ਮੇਰਾ ਪੁੱਠੇ ਪਾਸੇ ਹੀ ਚੱਲ ਗਿਆ, ਕਿਉਂਕਿ ਉਸ ਟਾਈਮ ਸਿਰਫ ਨਸ਼ੇ ਨਾਲ ਹੀ ਪਿਆਰ ਸੀ। ਜਦੋਂ ਕਿਸੇ ਪਾਸਿਓਂ ਕੋਈ ਹੱਲ ਨਾ ਹੋਇਆ ਤਾਂ ਮੈਂ ਆਪਣੀ ਭੈਣ ਨੂੰ ਉਸ ਬੰਦੇ ਕੋਲ ਲਿਜਾਣ ਲਈ ਤਿਆਰ ਹੋ ਗਿਆ। ਮੈਂ ਉਸ ਬੰਦੇ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਮੈਂ ਆਪਣੀ ਭੈਣ ਨੂੰ ਲੈ ਕੇ ਆ ਰਿਹਾ, ਪਰ ਜ਼ਿਆਦਾ ਟਾਈਮ ਨਾ ਮੇਰੀ ਭੈਣ ਨੂੰ ਆਪਣੇ ਕੋਲ ਰੱਖੀਂ, ਕਿਉਂਕਿ ਉਹ ਅਜੇ ਛੋਟੀ ਆ। ਉਹ ਕਹਿਣ ਲੱਗਿਆ, ਤੂੰ ਫਿਕਰ ਨਾ ਕਰ। ਮੈਂ ਆਪਣੀ ਭੈਣ ਨੂੰ ਕਿਹਾ ਕਿ ਚੱਲ ਤੈਨੂੰ ਗੋਲ ਗੱਪੇ ਖਵਾ ਕੇ ਲੈ ਕੇ ਆਵਾਂ। ਇਹ ਬਹਾਨਾ ਲਾ ਕੇ ਮੈਂ ਉਹਨੂੰ ਆਪਣੇ ਘਰੋਂ ਨਾਲ ਲੈ ਗਿਆ। ਉਹ ਖੁਸ਼ ਹੋ ਗਈ, ਪਰ ਉਹਨੂੰ ਕੀ ਪਤਾ ਸੀ ਕਿ ਮੈਂ ਉਹਨੂੰ ਕਿੱਥੇ ਲਿਜਾ ਰਿਹਾ। ਉਹਦਾ ਭੋਲਾ ਜਿਹਾ ਚਿਹਰਾ ਵੇਖ ਕੇ ਉਹਦੇ 'ਤੇ ਤਰਸ ਵੀ ਆ ਰਿਹਾ ਸੀ, ਪਰ ਉਸ ਟਾਈਮ ਦਿਮਾਗ ਇੱਦਾਂ ਦਾ ਬਣ ਗਿਆ ਸੀ ਕਿ ਆਪਣੇ ਜੀਣ ਲਈ ਬਸ ਇਹੀ ਰਸਤਾ ਨਜ਼ਰ ਆ ਰਿਹਾ ਸੀ। ਮੈਂ ਉਸਤਾਦ ਕੋਲ ਆਪਣੀ ਭੈਣ ਨੂੰ ਲੈ ਕੇ ਚਲਾ ਗਿਆ। ਮੇਰੀ ਭੈਣ ਮੈਨੂੰ ਕਹਿਣ ਲੱਗੀ, ਆਪਾਂ ਕਿੱਥੇ ਆਏ ਆ ਵੀਰੇ, ਕਿਹਦੇ ਘਰ ਆਏ ਆ? ਮੈਂ ਕਿਹਾ, ਇਹ ਮੇਰੇ ਦੋਸਤ ਦਾ ਘਰ ਆ, ਆ ਜਾ ਮੈਂ ਤੈਨੂੰ ਉਹਨਾਂ ਦੇ ਘਰ ਲੈ ਕੇ ਜਾਂਦਾ। ਮੇਰੀ ਭੈਣ ਕਹਿਣ ਲੱਗੀ, ਪਰ ਆਪਾਂ ਤਾਂ ਗੋਲ ਗੱਪੇ ਖਾਣ ਆਏ ਸੀ। ਮੈਂ ਆਪਣੀ ਭੈਣ ਨੂੰ ਲੌਬੀ 'ਚ ਬਿਠਾ ਕੇ ਉਸ ਕੋਲ ਅੰਦਰ ਚਲਾ ਗਿਆ ਤੇ ਉਸ ਕੋਲੋਂ ਆਪਣਾ ਨਸ਼ਾ ਲੈ ਕੇ ਜਾਣ ਲੱਗਾ ਤਾਂ ਉਹ ਕਹਿਣ ਲੱਗਾ, ਇੱਕ ਘੰਟੇ ਨੂੰ ਆ ਕੇ ਇਹਨੂੰ ਲੈ ਜਾਵੀਂ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੂੰ ਇੱਥੇ ਬੈਠ, ਮੈਂ ਹੁਣੇ ਆਇਆ। ਇੰਨੀ ਗੱਲ ਕਹਿ ਕੇ ਉੱਥੋਂ ਨਿਕਲ ਆਇਆ ਤੇ ਬਾਹਰ ਆ ਕੇ ਪਹਿਲਾਂ ਸੁੰਨੀ ਜਿਹੀ ਜਗ੍ਹਾ 'ਤੇ ਆ ਕੇ ਆਪਣੀ ਨਸ਼ੇ ਵਾਲੀ ਤੋੜ ਨੂੰ ਪੂਰਾ ਕੀਤਾ ਤੇ ਫਿਰ ਘਰ ਵਾਪਸ ਨਾ ਗਿਆ, ਕਿਉਂਕਿ ਜੇ ਮੈਂ ਇਕੱਲਾ ਘਰ ਜਾਂਦਾ ਤਾਂ ਮੰਮੀ ਡੈਡੀ ਨੇ ਮੈਨੂੰ ਪੁੱਛਣਾ ਸੀ ਕਿ ਕੁੜੀ ਕਿੱਥੇ ਆ। ਇਸ ਕਰਕੇ ਮੈਂ ਕਿਸੇ ਸੁੰਨੀ ਜਿਹੀ ਜਗ੍ਹਾ 'ਤੇ ਹੀ ਖੜ੍ਹ ਗਿਆ। ਆਪਣੀ ਨਸ਼ੇ ਵਾਲੀ ਤੋੜ ਨੂੰ ਤਾਂ ਮੈਂ ਪੂਰਾ ਕਰ ਲਿਆ, ਪਰ ਮੈਨੂੰ ਅੰਦਰੋਂ ਅੰਦਰ ਹੀ ਆਪਣੀ ਭੈਣ ਲਈ ਬਹੁਤ ਬੁਰਾ ਲੱਗ ਰਿਹਾ ਸੀ। ਮੈਨੂੰ ਉੱਥੇ ਖੜ੍ਹੇ ਨੂੰ ਅਜੇ 10 ਮਿੰਟ ਹੀ ਹੋਏ ਸੀ ਕਿ ਮੈਨੂੰ ਅੰਦਰੋਂ ਇੰਨੀ ਕੁ ਜ਼ਿਆਦਾ ਆਪਣੇ ਆਪ 'ਤੇ ਸ਼ਰਮ ਆਈ ਤੇ ਮੈਂ ਮੋਟਰਸਾਈਕਲ ਚੁੱਕ ਕੇ ਆਪਣੀ ਭੈਣ ਨੂੰ ਲੈਣ ਲਈ ਤੁਰ ਗਿਆ ਕਿ ਜੋ ਮਰਜ਼ੀ ਹੋ ਜਾਵੇ, ਮੈਂ ਉਸ ਬੰਦੇ ਨੂੰ ਪੈਸੇ ਦਊਂਗਾ, ਪਰ ਆਪਣੀ ਭੈਣ ਨਾਲ ਗਲਤ ਹੁੰਦੇ ਨਹੀਂ ਦੇਖ ਸਕਦਾ। ਜਦੋਂ ਮੈਂ ਬੰਦੇ ਦੇ ਘਰ ਪਹੁੰਚਿਆ ਤਾਂ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੇਰੀ ਭੈਣ ਤਾਂ ਉੱਥੋਂ ਪਹਿਲਾਂ ਹੀ ਭੱਜ ਚੁੱਕੀ ਆ। ਉਸ ਬੰਦੇ ਨੇ ਦੱਸਿਆ ਕਿ ਉਹ ਮੈਨੂੰ ਅੰਦਰ ਬੰਦ ਕਰਕੇ ਇੱਥੋਂ ਚਲੀ ਗਈ ਤੇ ਮੈਨੂੰ ਤਾਂ ਕਿਸੇ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਉਹ ਬੰਦਾ ਮੇਰੇ 'ਤੇ ਬੜਾ ਗੁੱਸਾ ਕਰ ਰਿਹਾ ਸੀ। ਇਸ ਗੱਲ ਲਈ ਮੈਂ ਬਹੁਤ ਖੁਸ਼ ਸੀ ਕਿ ਉਹਨੇ ਮੇਰੀ ਭੈਣ ਨਾਲ ਕੁਝ ਵੀ ਗਲਤ ਨਹੀਂ ਕੀਤਾ ਸੀ ਤੇ ਮੇਰੀ ਭੈਣ ਪਹਿਲਾਂ ਹੀ ਉੱਥੋਂ ਭੱਜ ਗਈ ਸੀ। ਮੈਂ ਉਸ ਬੰਦੇ ਨੂੰ ਕਿਹਾ ਕਿ ਮੈਂ ਤੇਰੇ ਸਾਰੇ ਪੈਸੇ ਵਾਪਸ ਕਰ ਦੂੰਗਾ। ਇੰਨੀ ਗੱਲ ਕਹਿ ਕੇ ਮੈਂ ਉੱਥੋਂ ਨਿਕਲ ਆਇਆ ਤੇ ਮੈਂ ਆਪਣੇ ਸਾਰੇ ਰਾਹ ਵਿੱਚ ਆਪਣੀ ਭੈਣ ਨੂੰ ਲੱਭਿਆ।
ਪਰ ਉਹ ਕਿਤੇ ਵੀ ਮੈਨੂੰ ਨਹੀਂ ਮਿਲੀ। 2-3 ਘੰਟਿਆਂ ਬਾਅਦ ਫਿਰ ਮੈਂ ਆਪਣੇ ਘਰ ਗਿਆ ਤਾਂ ਮੈਂ ਵੇਖਿਆ ਕਿ ਮੇਰੀ ਭੈਣ ਮੇਰੇ ਨਾਲੋਂ ਪਹਿਲਾਂ ਹੀ ਘਰ ਪਹੁੰਚ ਚੁੱਕੀ ਸੀ। ਜਦੋਂ ਮੈਂ ਘਰ ਗਿਆ ਤਾਂ ਮੈਂ ਬਹੁਤ ਡਰਨ ਲੱਗਾ। ਉਹ ਮੇਰੇ ਵੱਲ ਬਹੁਤ ਗੁੱਸੇ ਨਾਲ ਵੇਖ ਰਹੀ ਸੀ ਤੇ ਇੱਕ ਕਮਰੇ ਵਿੱਚ ਬੈਠੀ ਰੋਈ ਜਾ ਰਹੀ ਸੀ। ਉਸ ਟਾਈਮ ਘਰ ਵਿੱਚ ਮੰਮੀ ਡੈਡੀ ਨਹੀਂ ਸੀ। ਮੈਂ ਆਪਣੀ ਭੈਣ ਕੋਲੋਂ ਮਾਫੀ ਮੰਗਣ ਹੀ ਲੱਗਾ ਸੀ ਕਿ ਉਹਨੇ ਮੇਰੇ ਮੂੰਹ ਤੇ ਚਪੇੜ ਮਾਰੀ ਤੇ ਮੈਨੂੰ ਕਹਿਣ ਲੱਗੀ, ਅੱਜ ਤੋਂ ਬਾਅਦ ਤੂੰ ਮੇਰਾ ਭਰਾ ਨਹੀਂ ਤੇ ਮੈਂ ਤੇਰੀ ਭੈਣ ਨਹੀਂ। ਤੇਰੇ ਵਰਗਾ ਭਰਾ ਤਾਂ ਕਿਸੇ ਦੁਸ਼ਮਣ ਦਾ ਵੀ ਨਾ ਹੋਵੇ ਜਿਹੜਾ ਆਪਣੀ ਭੈਣ ਦੀ ਇੱਜ਼ਤ ਨੂੰ ਖੁਦ ਹੀ ਲੁਟਾਉਣ ਤੁਰ ਗਿਆ ਹੋਵੇ। ਜੇ ਅੱਜ ਮੈਂ ਉੱਥੋਂ ਨਾ ਬਚ ਕੇ ਆਉਂਦੀ ਤਾਂ ਮੇਰੀ ਜ਼ਿੰਦਗੀ ਖਤਮ ਹੋ ਜਾਣੀ ਸੀ। ਉਹ ਮੇਰੇ ਨਾਲੋਂ ਛੋਟੀ ਸੀ, ਪਰ ਗੱਲਾਂ ਮੇਰੇ ਨਾਲੋਂ ਬਹੁਤ ਸਿਆਣੀਆਂ ਕਰਦੀ ਸੀ। ਮੈਂ ਉਹਦੇ ਕੋਲੋਂ ਮਾਫੀ ਮੰਗ ਰਿਹਾ ਸੀ, ਪਰ ਉਹਨੇ ਮੈਨੂੰ ਕਹਿ ਦਿੱਤਾ ਸੀ, ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਤੇ ਇੰਨੇ ਟਾਈਮ ਤੱਕ ਮੰਮੀ ਡੈਡੀ ਵੀ ਘਰ ਆ ਗਏ ਤੇ ਭੈਣ ਨੂੰ ਰੋਂਦੀ ਵੇਖ ਕੇ ਮੰਮੀ ਡੈਡੀ ਨੇ ਉਹਦੇ ਰੋਣ ਦਾ ਕਾਰਨ ਪੁੱਛਿਆ ਤਾਂ ਭੈਣ ਨੇ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ। ਤੇ ਉਸ ਦਿਨ ਜੋ ਮੈਂ ਆਪਣੇ ਘਰਦਿਆਂ ਦੀਆਂ ਨਜ਼ਰਾਂ 'ਚੋਂ ਗਿਰਿਆ, ਉਹ ਮੈਂ ਅੱਜ ਤੱਕ ਨਹੀਂ ਉੱਠ ਸਕਿਆ। ਉਸ ਦਿਨ ਡੈਡੀ ਨੇ ਮੈਨੂੰ ਇੰਨੀਆਂ ਕੁ ਜ਼ਿਆਦਾ ਲਾਹਨਤਾਂ ਪਾਈਆਂ ਤੇ ਮੈਨੂੰ ਕਹਿ ਦਿੱਤਾ ਕਿ ਸਾਡੇ ਘਰੋਂ ਨਿਕਲ ਜਾ। ਮੈਨੂੰ ਘਰੋਂ ਬੇਦਖਲ ਕਰ ਦਿੱਤਾ ਗਿਆ। ਜਿਸ ਦਿਨ ਮੈਨੂੰ ਘਰੋਂ ਕੱਢ ਦਿੱਤਾ, ਉਸ ਦਿਨ ਤੋਂ ਮੈਂ ਬਾਹਰ ਠੋਕਰਾਂ ਖਾ ਖਾ ਕੇ ਬੰਦਾ ਬਣ ਗਿਆ ਤੇ ਮੈਂ ਨਸ਼ੇ ਨੂੰ ਬਿਲਕੁਲ ਹੀ ਛੱਡ ਗਿਆ, ਕਿਉਂਕਿ ਮੇਰੇ ਕੋਲ ਕੋਈ ਪੈਸਾ ਨਹੀਂ ਹੁੰਦਾ ਸੀ ਤੇ ਰਹਿਣ ਲਈ ਕੋਈ ਜਗ੍ਹਾ ਵੀ ਨਹੀਂ ਸੀ। ਬਸ ਕਦੇ ਕਿਸੇ ਦੋਸਤ ਕੋਲ ਚਲੇ ਜਾਣਾ, ਕਦੇ ਕਿਸੇ ਕੋਲ। ਇਸ ਤਰ੍ਹਾਂ ਹੀ 6 ਮਹੀਨੇ ਬਾਹਰ ਕੱਢ ਦਿੱਤੇ, ਪਰ ਠੋਕਰਾਂ ਖਾ ਕੇ ਪਤਾ ਲੱਗ ਗਿਆ ਕਿ ਅਸਲ ਜ਼ਿੰਦਗੀ ਹੁੰਦੀ ਕੀ ਆ। ਨਸ਼ੇ ਵਾਲੀ ਗੱਲ ਤਾਂ ਮੇਰੇ ਦਿਲ ਵਿੱਚੋਂ ਹੀ ਨਿਕਲ ਗਈ। ਮੈਂ ਬਿਲਕੁਲ ਹੀ ਮਨ ਬਣਾ ਲਿਆ ਕਿ ਕਦੇ ਵੀ ਨਸ਼ੇ ਵੱਲ ਵੇਖਣਾ ਤੱਕ ਨਹੀਂ, ਕਰਨਾ ਤਾਂ ਬੜੀ ਦੂਰ ਦੀ ਗੱਲ ਆ, ਕਿਉਂਕਿ ਇੱਕ ਨਸ਼ੇ ਕਰਕੇ ਮੈਂ ਆਪਣੀ ਇੱਜ਼ਤ ਆਪਣੇ ਹੱਥੀਂ ਰੋਲ ਕੇ ਆਇਆ ਸੀ। ਪੂਰੇ 6 ਮਹੀਨਿਆਂ ਬਾਅਦ ਮੈਂ ਆਪਣੇ ਘਰ ਵਾਪਸ ਗਿਆ ਤੇ ਆਪਣੇ ਮਾਂ-ਪਿਓ ਕੋਲੋਂ ਮਾਫੀ ਮੰਗੀ। ਮਾਂ-ਪਿਓ ਫਿਰ ਵੀ ਪਿਘਲ ਗਏ ਤੇ ਮੈਂ ਆਪਣੀ ਭੈਣ ਕੋਲੋਂ ਵੀ ਮਾਫੀ ਮੰਗੀ, ਪਰ ਮੇਰੀ ਭੈਣ ਨੇ ਮੈਨੂੰ ਇੱਕ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਬੇਸ਼ੱਕ ਤੂੰ ਇਸ ਘਰ ਵਿੱਚ ਰਹਿ, ਪਰ ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰ ਸਕਦੀ। ਹੁਣ ਮੈਂ ਆਪਣਾ ਬਹੁਤ ਵਧੀਆ ਕੰਮ ਕਰ ਰਿਹਾ, ਨਸ਼ੇ ਨੂੰ ਬਿਲਕੁਲ ਕਦੇ ਹੱਥ ਨਹੀਂ ਲਗਾਇਆ, ਡੈਡੀ ਨਾਲ ਖੇਤੀ ਕਰਾਉਣ 'ਚ ਬੜੀ ਮਦਦ ਕਰਦਾ ਤੇ ਮੇਰਾ ਵਿਆਹ ਵੀ ਹੋ ਚੁੱਕਿਆ। ਬੇਸ਼ੱਕ ਮੇਰੀ ਘਰਵਾਲੀ ਸਾਹਮਣੇ ਮੇਰੀ ਭੈਣ ਮੈਨੂੰ ਥੋੜ੍ਹਾ ਬਹੁਤ ਬੁਲਾ ਲੈਂਦੀ ਆ, ਕਿਉਂਕਿ ਮੇਰਾ ਅੱਜ ਵੀ ਉਹ ਸੋਚਦੀ ਆ ਕਿ ਮੇਰੀ ਘਰਵਾਲੀ ਨੂੰ ਪਹਿਲਾਂ ਵਾਲੀਆਂ ਗੱਲਾਂ ਬਾਰੇ ਨਾ ਪਤਾ ਲੱਗੇ। ਜੇ ਉਹਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਤਾਂ ਉਹਦੀਆਂ ਨਜ਼ਰਾਂ ਵਿੱਚ ਵੀ ਮੈਂ ਗਿਰ ਜਾਊਂਗਾ। ਪਰ ਮੇਰੀ ਭੈਣ ਦੀ ਨਜ਼ਰ ਵਿੱਚ ਮੇਰੇ ਲਈ ਪਹਿਲਾਂ ਵਾਲਾ ਪਿਆਰ ਨਹੀਂ ਸੀ, ਪਹਿਲਾਂ ਵਾਲੀ ਇੱਜ਼ਤ ਨਹੀਂ ਸੀ, ਜਿਹਨੂੰ ਮੈਂ ਹਮੇਸ਼ਾ ਸਾਰੀ ਜ਼ਿੰਦਗੀ ਤਰਸਦਾ ਰਹੂੰਗਾ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਕਿ ਕਦੇ ਵੀ ਨਸ਼ੇ ਵਿੱਚ ਨਾ ਪਵੋ, ਕਿਉਂਕਿ ਨਸ਼ਾ ਹੀ ਆ ਜੋ ਸਾਡੀ ਇੱਜ਼ਤ, ਪੈਸਾ ਸਭ ਕੁਝ ਸਾਡੇ ਕੋਲੋਂ ਖੋਹ ਲੈਂਦਾ ਆ ਤੇ ਸਾਡੇ ਪੱਲੇ ਕੁਝ ਨਹੀਂ ਰਹਿ ਜਾਂਦਾ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।